ਹਾਂਜੀ, ਸਤਿ ਸ਼੍ਰੀ ਅਕਾਲ ਜੀ ਹੁਣ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਜਿਵੇਂ ਕਿ ਹੁਣ ਤੁਸੀਂ ਦੇਖ ਲਿਆ ਹੋਣਾ, ਅੱਜ ਦੀ ਵੀਡੀਓ ਹੈਗੀ ਆ ਕੈਨੇਡਾ ਉੱਤੇ। ਅੱਜ ਆਪਾਂ ਕੈਨੇਡਾ ਦੇ ਹਾਲਾਤਾਂ ਬਾਰੇ ਗੱਲ ਕਰਨ ਜਾ ਰਹੇ ਹਾਂ, ਜੋ ਵੀ ਹੁਣ ਚੱਲ ਰਿਹਾ ਕਰੰਟਲੀ, ਉਹ ਸਾਰੀਆਂ ਚੀਜ਼ਾਂ ਬਾਰੇ ਡਿਸਕਸ ਕਰਾਂਗੇ ਵੀ ਇੱਥੇ ਆਉਣ ਦਾ ਫਾਇਦਾ ਹੈਗਾ ਹੁਣ ਜਾਂ ਨਹੀਂ। ਹੁਣ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਵੀ ਕਾਫੀ ਲੋਕਾਂ ਨੂੰ ਮੇਬੀ ਮੇਰੀਆਂ ਗੱਲਾਂ ਨਹੀਂ ਵੀ ਵਧੀਆ ਲੱਗਣਗੀਆਂ, ਕਾਫੀ ਲੋਕ ਮੇਰੇ ਨਾਲ ਸਹਿਮਤ ਵੀ ਹੋਣਗੇ, ਕਾਫੀ ਲੋਕ ਮੈਨੂੰ ਐਂ ਵੀ ਕਹਿਣਗੇ ਵੀ ਤੂੰ ਆਪ ਵੀ ਕੈਨੇਡਾ ਆ ਤੇ ਬਾਕੀ ਲੋਕਾਂ ਨੂੰ ਐਂ ਕਹਿ ਰਿਹਾ। ਸੋ ਇਦਾਂ ਨਹੀਂਗਾ ਵੀ ਮੇਰੀ ਇੱਕ ਵੀਡੀਓ ਪਾਉਣ ਨਾਲ ਕੈਨੇਡਾ ਦੀ ਇਮੀਗ੍ਰੇਸ਼ਨ ਨੂੰ ਫਰਕ ਪਊਗਾ ਜਾਂ ਬਹੁਤ ਵਾਧਾ ਘਾਟਾ ਪਊਗਾ ਇਹਨਾਂ ਨੂੰ, ਹਨਾ। ਜਿਨ੍ਹਾਂ ਨੇ ਆਉਣਾ ਉਹਨਾਂ ਨੇ ਤਾਂ ਆ ਹੀ ਜਾਣਾ ਇੱਥੇ, ਮੈਨੂੰ ਲੱਗਦਾ ਨਹੀਂ ਇਹ ਚੀਜ਼ ਕਦੇ ਰੁਕੂਗੀ। ਸੋ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਸਿੱਧਾ ਚੱਲਦੇ ਹਾਂ ਵੀਡੀਓ ਵਿੱਚ, ਤੇ ਵੀਡੀਓ ਦੀ ਸ਼ੁਰੂਆਤ ਆਪਾਂ ਹੁਣ ਸਭ ਤੋਂ ਪਹਿਲਾਂ ਕਰਦੇ ਹਾਂ ਇੱਥੇ ਦੇ ਖਰਚਿਆਂ ਬਾਰੇ। ਕੈਨੇਡਾ 'ਚ ਕਿੰਨਾ ਖਰਚਾ ਆਇਆ, ਠੀਕ ਹੈ, ਜੇ ਤੁਸੀਂ ਨਾਰਮਲ ਇੱਥੇ ਰਹਿ ਰਹੇ ਹੋ, ਨਾਰਮਲ ਸਟੈਂਡਰਡ ਵਾਲੀ ਲਾਈਫ ਜੇ ਤੁਸੀਂ ਜਿਉ ਰਹੇ ਹੋ, ਹਨਾ, ਇੱਕ ਘਰ ਆ, ਗੱਡੀ ਦਾ ਖਰਚਾ ਹੋ ਗਿਆ, ਦੋ ਜਣੇ ਹੈਗੇ ਹੋ, ਤਾਂ ਲਗਭਗ ਕਿੰਨੇ ਐਕਸਪੈਂਸਸ ਨੇ ਹਰ ਮਹੀਨੇ ਤੇ। ਤੇ ਅੰਦਾਜ਼ਾ ਲਗਾਉਂਦੇ ਆ ਤੁਸੀਂ ਇੱਕ ਜੌਬ ਕਰਦੇ ਹੋ, ਹਨਾ, ਤੁਸੀਂ ਦੋ ਜਾਣੇ ਹੋ, ਹਸਬੈਂਡ ਐਂਡ ਵਾਈਫ, ਤੁਸੀਂ ਦੋਨੇ ਆਪ ਜੌਬ ਆਪਦੀ ਆਪਦੀ ਜੌਬ ਕਰਦੇ ਹੋ। ਹੁਣ ਜਿਹੜੇ ਲੋਕਾਂ ਕੋਲ ਇੱਥੇ ਵਧੀਆ ਜੌਬ ਆ, ਜਿਨ੍ਹਾਂ ਨੂੰ ਐਵਰੇਜ ਨਾਲੋਂ ਜ਼ਿਆਦਾ ਇਨਕਮ ਮਿਲਦੀ ਆ, ਉਹਨਾਂ ਦੀ ਜੌਬ ਉਹਨਾਂ ਨੂੰ ਇੱਕ ਲੱਖ ਡਾਲਰ ਦਾ ਪੈਕੇਜ ਦਿੰਦੀ ਆ ਹਰੇਕ ਸਾਲ। ਸੋ ਅੰਦਾਜ਼ਾ ਲਗਾਉਂਦੇ ਆ ਤੁਸੀਂ ਵੀ ਸਾਲ ਦਾ ਲੱਖ ਡਾਲਰ ਕਮਾਉਂਦੇ ਹੋ ਉਹ ਜੌਬ ਤੋਂ। ਲੱਖ ਡਾਲਰ ਤੁਸੀਂ ਜੋ ਸਾਲ ਦਾ ਕਮਾਉਂਦੇ ਹੋ, ਉਹ ਚੋਂ ਤੀਹ ਹਜ਼ਾਰ ਡਾਲਰ ਹੁਣ ਸਰਕਾਰ ਨੇ ਲੈ ਜਾਣਾ ਆਪਦਾ ਟੈਕਸ ਕੱਟ ਕੇ, ਤੇ ਤੁਹਾਡੇ ਕੋਲ ਬਚ ਗਿਆ ਹੁਣ ਸੱਤਰ ਹਜ਼ਾਰ ਡਾਲਰ। ਹੁਣ ਸੱਤਰ ਹਜ਼ਾਰ ਡਾਲਰ ਨੂੰ ਆਪਾਂ ਬਾਰਾਂ ਮਹੀਨਿਆਂ 'ਚ ਡਿਵਾਈਡ ਕਰਦੇ ਹਾਂ, ਮਹੀਨੇ ਦਾ ਲਗਭਗ ਤੁਹਾਨੂੰ ਪੰਜ ਹਜ਼ਾਰ ਅੱਠ ਸੌ, ਛੇ ਹਜ਼ਾਰ ਡਾਲਰ, ਹਨਾ, ਛੇ ਹਜ਼ਾਰ ਡਾਲਰ ਅੰਦਾਜ਼ਾ ਲਗਾਉਂਦੇ ਹਾਂ, ਇੰਨਾ ਤੁਹਾਨੂੰ ਬਣਿਆ ਕਰਨਾ। ਹੁਣ ਪ੍ਰੀਜ਼ਿਊਮ ਕਰਦੇ ਹਾਂ ਦੋਨੇ ਤੁਸੀਂ ਇੰਨਾ ਕਮਾਉਂਦੇ ਹੋ, ਦੋਨੇ ਤੁਸੀਂ ਸਾਲ ਦਾ ਲੱਖ ਲੱਖ ਡਾਲਰ ਕਮਾਉਂਦੇ ਹੋ, ਦੋਨਾਂ ਨੂੰ ਮਹੀਨੇ ਦਾ ਇੰਨਾ ਛੇ ਕੁ ਹਜ਼ਾਰ ਬਚ ਜਾਂਦਾ ਟੈਕਸ ਕੱਢ ਕੇ। ਹੁਣ ਗੱਲ ਕਰਦੇ ਹਾਂ ਤੁਹਾਡੇ ਖਰਚਿਆਂ ਬਾਰੇ, ਕਿਉਂਕਿ ਜਿਵੇਂ ਕਿ ਆਪਾਂ ਪਹਿਲਾਂ ਕਿਹਾ, ਜੇ ਤੁਸੀਂ ਇੱਕ ਨਾਰਮਲ ਸਟੈਂਡਰਡ ਵਾਲੀ ਲਾਈਫ ਇੱਥੇ ਜਿਉਣਾ ਚਾਹੁੰਦੇ ਹੋ, ਹਨਾ, ਜੇ ਤੁਸੀਂ ਇੱਥੇ ਮੂਵ ਹੋਏ ਹੋ ਇੱਥੇ ਰਹਿਣ ਲਈ, ਕਿੰਨੇ ਕੁ ਖਰਚੇ ਨਿਕਲਣਗੇ। ਸੋ ਆਬਵੀਅਸਲੀ ਜੇ ਇੱਥੇ ਤੁਸੀਂ ਰਹਿ ਰਹੇ ਹੋ ਤਾਂ ਆਪਦਾ ਘਰ ਵੀ ਖਰੀਦੋਗੇ, ਹਨਾ। ਸੋ ਘਰ ਤੋਂ ਸ਼ੁਰੂ ਕਰਦੇ ਹਾਂ। ਹੁਣ ਇਦਾਂ ਵੀ ਨਹੀਂ ਕਹਿੰਦੇ ਵੀ ਬਹੁਤ ਮਹਿੰਗਾ ਘਰ, ਨਾਰਮਲ ਐਵਰੇਜ ਜੋ ਹੁਣ ਲੋਕ ਘਰ ਲੈਂਦੇ ਨੇ ਇੱਥੇ, ਉੱਦਾਂ ਦਾ ਘਰ ਜੇ ਲਓਗੇ ਕਮ ਸੇ ਕਮ ਪੰਜ ਹਜ਼ਾਰ ਡਾਲਰ ਤਾਂ ਤੁਸੀਂ ਮਹੀਨੇ ਦਾ ਉਹੀ ਘਰ ਦੀ ਮੌਰਗੇਜ ਹੀ ਕੱਢ ਦਿਓ, ਹਨਾ, ਜਿਹੜੀ ਘਰ ਦੀ ਕਿਸ਼ਤ ਜਾਣੀ ਆ। ਪੰਜ ਹਜ਼ਾਰ ਡਾਲਰ ਮੈਂ ਤੁਹਾਨੂੰ ਰਾਊਂਡ ਅਬਾਊਟ ਕਰਕੇ ਦੱਸ ਰਿਹਾ, ਪਰ ਲੋਕਾਂ ਦੇ ਇੱਥੇ ਬਹੁਤ ਜ਼ਿਆਦਾ ਮੌਰਗੇਜ ਬਣੀ ਪਈ ਆ, ਮਤਲਬ ਜੇ ਹਿਸਾਬ ਨਾਲ ਹੁਣ ਇੱਥੇ ਇੰਟਰਸਟ ਵਧੇ ਹੋਏ ਨੇ, ਪਰ ਫਿਰ ਵੀ ਆਪਾਂ ਪੰਜ ਹਜ਼ਾਰ ਲਾ ਕੇ ਚੱਲਦੇ ਹਾਂ ਵੀ ਤੁਹਾਨੂੰ ਉਹ ਜਿਹਾ ਘਰ ਮਿਲ ਗਿਆ। ਸੋ ਛੇ ਛੇ ਹਜ਼ਾਰ ਤੁਸੀਂ ਬਾਰਾਂ ਹਜ਼ਾਰ ਡਾਲਰ ਕਮਾਉਂਦੇ ਹੋ, ਉਹ 'ਚੋਂ ਹੁਣ ਪੰਜ ਹਜ਼ਾਰ ਆਪਾਂ ਘਰ ਦੀ ਕਿਸ਼ਤ 'ਚ ਕੱਢ ਤੇ ਆਪਣੇ ਅਗਲੇ ਖਰਚੇ ਆਉਣਗੇ ਵੀ ਗੱਡੀਆਂ। ਆਬਵੀਅਸਲੀ ਦੋ ਜਾਣੇ ਦੋਨੇ ਅਲੱਗ-ਅਲੱਗ ਕੰਮ ਤੇ ਤੁਸੀਂ ਜਾਂਦੇ ਹੋ ਤਾਂ ਦੋ ਗੱਡੀਆਂ ਤਾਂ ਰੱਖਣੀਆਂ ਪੈਣੀਆਂ ਨੇ। ਹੁਣ ਗੱਡੀ ਡਿਪੈਂਡ ਕਰਦਾ, ਜੇ ਤੁਸੀਂ ਗੱਡੀਆਂ ਦੋਨੇ ਲੋਨ ਤੇ ਚੱਕੀਆਂ ਨੇ ਤਾਂ ਉਹਨਾਂ ਦਾ ਮਹੀਨੇ ਦਾ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਡਾਲਰ ਖਰਚਾ ਹੋ ਜਾਣਾ ਇੱਕ ਗੱਡੀ ਦਾ। ਜੇ ਗੱਡੀਆਂ ਤੁਸੀਂ ਕੈਸ਼ ਤੇ ਲਈਆਂ ਨੇ ਤਾਂ ਉਹ ਖਰਚਾ ਅੱਧਾ ਹੋ ਜਾਣਾ ਤੇ ਤੁਹਾਡਾ ਮਹੀਨੇ ਦਾ ਪੰਜ ਸੌ ਡਾਲਰ 'ਚ ਆਰਾਮ ਨਾਲ ਸਰ ਜਿਆ ਕਰਨਾ, ਜੇ ਇੰਸ਼ੋਰੈਂਸ ਤੇ ਤੇਲ ਦਾ ਖਰਚਾ ਹੀ ਭਰਨਾ, ਠੀਕ ਹੈ। ਬਾਕੀ ਇਹ ਵੀ ਡਿਪੈਂਡ ਕਰਦਾ ਵੀ ਤੁਸੀਂ ਕਿੰਨੀ ਚਲਾਉਂਦੇ ਹੋ, ਚਲੋ ਉਹ ਗੱਲਾਂ ਛੱਡਦੇ ਹਾਂ। ਸੋ ਆਪਾਂ ਕਹਿੰਦੇ ਹਾਂ ਹਜ਼ਾਰ ਹਜ਼ਾਰ ਡਾਲਰ ਤੁਹਾਡੀਆਂ ਗੱਡੀਆਂ ਦਾ ਲੱਗ ਗਿਆ, ਹੋ ਗਏ ਸੱਤ ਹਜ਼ਾਰ ਡਾਲਰ ਹੋ ਗਿਆ ਹੁਣ ਮਹੀਨੇ ਦਾ ਜਿਹੜਾ ਤੁਹਾਡਾ ਐਕਸਪੈਂਸ ਆ। ਇੱਕ ਤਾਂ ਘਰ ਦੀ ਮੌਰਗੇਜ ਚੱਲ ਗਈ, ਇੱਕ ਗੱਡੀਆਂ ਦਾ ਖਰਚਾ ਚੱਲ ਗਿਆ। ਹੁਣ ਇਹ ਤੋਂ ਬਾਅਦ ਬੰਦਾ ਬਾਹਰ ਘੁੰਮਣ ਫਿਰਨ ਜਾਂਦਾ, ਬਾਹਰ ਖਾਂਦਾ ਪੀਂਦਾ, ਆਪਣੇ ਕ੍ਰੈਡਿਟ ਕਾਰਡ ਦੇ ਬਿੱਲ ਜੋ ਜੁੜ ਜਾਂਦੇ ਨੇ। ਅੰਦਾਜ਼ਾ ਲਗਾਉਂਦੇ ਆ ਦੋਨਾਂ ਦਾ ਮਹੀਨੇ ਦਾ ਹਜ਼ਾਰ ਡਾਲਰ ਕ੍ਰੈਡਿਟ ਕਾਰਡ ਦਾ ਬਿੱਲ ਬਣ ਜਾਂਦਾ, ਠੀਕ ਹੈ, ਜੋ ਕਿ ਆਪਾਂ ਭਰਨਾ ਹੁੰਦਾ। ਉਹ ਤੋਂ ਬਾਅਦ ਤੁਹਾਡੇ ਗਰੋਸਰੀ ਆਉਂਦੀ ਆ, ਕਿਉਂਕਿ ਖਾਣਾ ਪੀਣਾ ਵੀ ਆ ਓਬਵੀਅਸਲੀ। ਸੋ ਮਹੀਨੇ ਦਾ ਹਜ਼ਾਰ ਤੋਂ ਬਾਰਾਂ ਸੌ ਡਾਲਰ ਉਹ ਕੱਢ ਦੋ, ਨੌ ਹਜ਼ਾਰ ਤੇ ਆ ਗਏ। ਹੁਣ ਇਹ ਤੋਂ ਬਾਅਦ ਤੁਹਾਡੇ ਰਹਿ ਗਏ ਫੋਨ ਦੇ ਬਿੱਲ। ਫੋਨ ਦਾ ਬਿੱਲ ਤੁਸੀਂ ਕੱਟਤਾ ਤੇ ਉਹ ਤੋਂ ਬਾਅਦ ਡਿਪੈਂਡ ਕਰਦਾ ਜੇ ਤੁਸੀਂ ਹਰ ਮਹੀਨੇ ਸ਼ਾਪਿੰਗ ਕਰਦੇ ਹੋ, ਬਾਹਰ ਜਾ ਕੇ ਬਾਹਲਾ ਖਰਚਾ ਕਰਦੇ ਹੋ, ਉਹ ਵੀ ਐਡ ਅਪ ਹੋ ਸਕਦਾ ਨਾ। ਉਹ ਹਰੇਕ ਬੰਦੇ ਲਈ ਅਲੱਗ ਹੁੰਦਾ, ਉਹ ਤੁਹਾਡੀ ਲਾਈਫ ਸਟਾਈਲ ਤੇ ਡਿਪੈਂਡ ਕਰਦਾ ਵੀ ਤੁਸੀਂ ਹਰੇਕ ਮਹੀਨੇ ਬਾਹਰ ਕਿੰਨਾ ਖਰਚਦੇ ਹੋ ਜਾਂ ਉਹ ਸਾਰਾ ਬਚਾਉਂਦੇ ਹੋ। ਸੋ ਇਹ ਸਾਰੇ ਖਰਚੇ ਕੱਢ ਕੇ ਤੁਹਾਨੂੰ ਲਗਭਗ ਦੋ ਢਾਈ ਹਜ਼ਾਰ ਬਚੀ ਜਾਣਾ, ਵੱਧ ਤੋਂ ਵੱਧ ਤੁਸੀਂ ਤਿੰਨ ਹਜ਼ਾਰ ਬਚਾ ਲਓਗੇ, ਪਰ ਜ਼ਿਆਦਾਤਰ ਤੁਹਾਨੂੰ ਦੋ ਹਜ਼ਾਰ ਤੋਂ ਢਾਈ ਹਜ਼ਾਰ ਡਾਲਰ ਤੁਹਾਨੂੰ ਮਹੀਨੇ ਦਾ ਬਚੂਗਾ। ਹੁਣ ਜਿਵੇਂ ਦੋ ਹਜ਼ਾਰ ਡਾਲਰ ਆ, ਜਿਹੜੇ ਇੰਡੀਆ ਰਹਿੰਦੇ ਨੇ ਉਹਨਾਂ ਨੂੰ ਤਾਂ ਐਂ ਲੱਗੂਗਾ ਵੀ ਇੱਕ ਲੱਖ ਤੋਂ ਉੱਤੇ ਆ, ਹਨਾ, ਇੱਕ ਲੱਖ ਰੁਪਈਏ ਤੋਂ ਉੱਤੇ ਬਣਦੇ ਨੇ ਇੰਡੀਆ ਦੇ, ਵੀ ਇਹ ਤਾਂ ਵਧੀਆ ਜੇ ਇੰਨੇ ਬਚਦੇ ਨੇ। ਹੁਣ ਗੱਲ ਕੀ ਆ, ਇੱਕ ਲੱਖ ਰੁਪਈਏ ਨਾਲ ਇੰਡੀਆ ਬੰਦਾ ਖਾਸਾ ਕੁਛ ਕਰ ਸਕਦਾ। ਇੱਥੇ ਹੁਣ ਕਾਸਟ ਆਫ ਲਿਵਿੰਗ ਇੰਨੀ ਜ਼ਿਆਦਾ ਵਧੀ ਹੋਈ ਆ, ਦੋ ਹਜ਼ਾਰ ਡਾਲਰ ਨਾਲ ਬੰਦਾ ਲਿਮਿਟਿਡ ਚੀਜ਼ਾਂ ਹੀ ਕਰ ਸਕਦਾ, ਬਾਹਲਾ ਜ਼ਿਆਦਾ ਨਹੀਂ ਕਰ ਸਕਦਾ। ਦੋ ਹਜ਼ਾਰ ਡਾਲਰ ਦੀ ਹੁਣ ਤੁਹਾਨੂੰ ਬੇਸਮੈਂਟ ਮਿਲੂਗੀ ਜੇ ਤੁਸੀਂ brampton ਵਿੱਚ ਬੇਸਮੈਂਟ ਲੱਭ ਰਹੇ ਹੋ ਦੋ ਕਮਰਿਆਂ ਵਾਲੀ, ਦੋ ਹਜ਼ਾਰ ਡਾਲਰ ਉਹਦਾ ਰੈਂਟ ਆ। ਸੋ ਤੁਹਾਨੂੰ ਇੰਨਾ ਮਹੀਨੇ ਦਾ ਬਚਿਆ ਕਰਨਾ। ਇਹ ਹੋ ਗਿਆ ਆਪਣੇ ਹਨਾ ਸਾਰੇ ਐਕਸਪੈਂਸਸ ਜੇ ਕੱਢੀਏ। ਹੁਣ ਆਪਾਂ ਸ਼ੁਰੂ ਚ ਕਿਹਾ ਸੀਗਾ ਵੀ ਜੇ ਤੁਸੀਂ ਦੋਨੇ ਆਪਦੀ ਇੱਕ ਇੱਕ ਜੌਬ ਕਰਦੇ ਹੋ। ਹੁਣ ਇੱਥੇ ਗੱਲ ਕੀ ਹੈ, ਬਹੁਤ ਲੋਕ ਆਪਦੀ ਜੌਬ ਤੋਂ ਇਲਾਵਾ ਹੋਰ ਵੀ ਕੰਮ ਕਰਦੇ ਨੇ, ਕਿਉਂਕਿ ਇਦਾਂ ਹੀ ਉਹ ਆਪਦਾ ਪੈਸਾ ਹਰ ਮਹੀਨੇ ਬਚਾਉਂਦੇ ਨੇ। ਯੂਜੂਅਲੀ ਕਾਫੀ ਲੋਕ ਅਲੱਗ-ਅਲੱਗ ਚੀਜ਼ਾਂ ਕਰਦੇ ਨੇ ਹਨਾ, ਕਈ ਲੋਕ ਉਬਰ ਕਰਦੇ ਨੇ, ਕਈ ਲੋਕਾਂ ਦਾ ਆਪਦਾ ਛੋਟਾ ਜਿਹਾ ਕੰਮ ਹੁੰਦਾ ਸਾਈਡ ਤੇ। ਮੈਂ ਤੁਹਾਨੂੰ ਐਕਸਪਲੇਨ ਕਰਦਾ। ਇੱਕ ਜੇ ਜੌਬ ਕਰੋਗੇ, ਇੱਕ ਜੌਬ ਕਰਕੇ ਤਾਂ ਤੁਹਾਡਾ ਆਪਦਾ ਹੀ ਖਰਚਾ ਨਿਕਲ ਹੀ ਆਣਾ, ਇੰਨਾ ਹੀ ਵਧੀਆ ਜੇ ਉਹ ਉਹ ਜੌਬ ਤੁਹਾਡਾ ਖਰਚਾ ਹੀ ਸਾਰਾ ਕੱਢੇਗਾ ਵੇ। ਇੱਕ ਜੌਬ ਤੋਂ ਤੁਸੀਂ ਬਹੁਤ ਲਿਮਟਿਡ ਅਮਾਉਂਟ ਸੇਵ ਕਰ ਸਕਦੇ ਹੋ। ਉਹ ਤੋਂ ਜ਼ਿਆਦਾ ਪੈਸਾ ਇਕੱਠਾ ਕਰਨਾ ਚਾਹੁੰਦੇ ਹੋ ਤਾਂ ਦੋ ਤਰੀਕੇ ਨੇ। ਪਹਿਲਾ ਤਰੀਕਾ ਤਾਂ ਇਹੀ ਹੈ ਜਿਹੜਾ ਮੈਂ ਹੁਣੇ ਕਿਹਾ ਵੀ ਜਿਵੇਂ ਕਿ ਬਹੁਤ ਲੋਕ ਕਰਦੇ ਨੇ, ਆਪਦੀ ਸਾਈਡ ਤੇ ਵੀ ਕੋਈ ਇਨਕਮ ਬਣਾਓ। ਇੱਕ ਤੁਹਾਡੀ ਜੌਬ ਹੋ ਗਈ, ਇੱਕ ਸਾਈਡ ਤੇ ਤੁਹਾਡੀ ਦੂਸਰੀ ਇਨਕਮ ਹੋਊਗੀ। ਕਾਫੀ ਲੋਕ ਜਿਵੇਂ ਕਿ ਮੈਂ ਹੁਣ ਦੇਖਦਾ ਅੱਜ ਕੱਲ੍ਹ ਮੁੰਡੇ ਕੁੜੀਆਂ ਵੀ ਆਪਦਾ Instagram ਤੇ ਕੋਈ ਛੋਟਾ ਮੋਟਾ ਕੰਮ ਚਲਾ ਲੈਂਦੇ ਨੇ, ਆਪਦਾ ਪੇਜ ਬਣਾ ਲੈਂਦੇ ਨੇ, ਸੋ ਉਹਦੀਆਂ ਰੀਲਾਂ ਪਾਉਂਦੇ ਨੇ, ਸੋ ਹੋਰ ਜ਼ਿਆਦਾ ਲੋਕਾਂ ਨੂੰ ਪਤਾ ਲੱਗੇ। ਜਿਵੇਂ ਫੋਰ ਐਗਜ਼ਾਮਪਲ ਕੁੜੀਆਂ ਆਪਦਾ ਘਰੋਂ ਹੀ ਨਹੁੰਆਂ ਵਾਲਾ ਜੋ ਉਹ ਕਰਾਉਂਦੇ ਹੁੰਦੇ ਨੇ, ਨਹੁੰਆਂ ਵਾਲਾ ਕੰਮ ਸਟਾਰਟ ਕਰਦੀਆਂ ਨੇ ਹਨਾ, ਤੇ Instagram ਤੇ ਇਦਾਂ ਦੇ ਬਹੁਤ ਪੇਜ ਨੇ, ਸੋ ਉਹਦੇ ਰਾਹੀਂ ਹੋਰ ਲੋਕਾਂ ਨੂੰ ਰੀਚ ਦਿੰਦੇ ਨੇ ਹਨਾ ਵੀ ਅਸੀਂ ਆਹ ਕੰਮ ਕਰਦੇ ਹਾਂ। ਜਾਂ ਮੁੰਡੇ ਜਦੋਂ ਖਾਸ ਕਰਕੇ ਮੌਸਮ ਵਧੀਆ ਹੁੰਦਾ, ਸਮਰ ਆਉਂਦੀ ਆ, ਤਾਂ ਆਪਦਾ ਕਾਰ ਡਿਟੇਲਿੰਗ ਵਾਲਾ ਕੰਮ ਸ਼ੁਰੂ ਕਰ ਲੈਂਦੇ ਨੇ ਸਾਈਡ ਤੇ, ਉਹਦਾ ਵੀ ਆਪਦਾ Instagram ਤੇ ਪੇਜ ਬਣਾ ਲੈਂਦੇ ਨੇ, ਫਿਰ ਉੱਥੇ ਪੋਸਟ ਕਰਦੇ ਨੇ ਵੀ ਹੋਰ ਕਲਾਇੰਟ ਆਉਣ। ਇੱਕ ਤਾਂ ਹੋ ਗਿਆ ਇਹ ਲੋਕ ਹਨਾ ਜੋ ਆਪਦਾ ਇੱਕ ਛੋਟਾ ਮੋਟਾ ਨਿੱਕਾ ਜਿਹਾ ਸਾਈਡ ਤੇ ਕੰਮ ਕਰਦੇ ਨੇ, ਉਹ ਤੋਂ ਇਨਕਮ ਆਉਂਦੀ। ਜਾਂ ਬਹੁਤ ਲੋਕ ਸੋਸ਼ਲ ਮੀਡੀਆ ਤੋਂ ਵੀ ਬਹੁਤ ਪੈਸਾ ਕਮਾ ਰਹੇ ਨੇ। ਕਾਫੀ ਲੋਕ ਇੱਕ ਦੂਸਰੀ ਜੌਬ ਕਰਦੇ ਨੇ ਜਾਂ ਲੋਕ ਸਾਈਡ ਤੇ ਉਬਰ ਕਰਦੇ ਨੇ, ਪਰ ਉਬਰ ਕਰਨ ਦਾ ਹੁਣ ਇੰਨਾ ਫਾਇਦਾ ਤਾਂ ਨਹੀਂ, ਕਿਉਂਕਿ ਉਹ ਚੀਜ਼ ਭਰ ਬਹੁਤ ਗਈ। ਤੁਸੀਂ ਫੋਰ ਐਗਜ਼ਾਮਪਲ ਜੇ ਉਬਰ ਕਰਨ ਜਾਓਗੇ, ਉੱਥੇ ਇੱਕ ਬੰਦੇ ਨੇ ਆਪਦੇ ਫੋਨ ਤੋਂ ਉਬਰ ਸੱਦੀ ਆ, ਹੁਣ ਇੱਕ ਬੰਦਾ ਉੱਥੇ ਖੜਾ ਹੋਊਗਾ ਤੇ ਦਸ ਜਾਣੇ ਰੈਡੀ ਹੋਣਗੇ ਉਹਨੂੰ ਪਿਕ ਕਰਨ ਲਈ। ਇਹਦਾ ਮਤਲਬ ਇਹ ਚੀਜ਼ 'ਚ ਬਹੁਤ ਲੋਕ ਆ ਚੁੱਕੇ ਨੇ। ਸੋ ਤੁਹਾਨੂੰ ਆਪ ਜੇ ਐਕਸਟਰਾ ਇਨਕਮ ਬਣਾਉਣੀ ਆ ਤਾਂ ਇਹ ਤੋਂ ਇਲਾਵਾ ਤੁਹਾਨੂੰ ਹੋਰ ਆਪਦੀ ਕ੍ਰੀਏਟੀਵਿਟੀ ਵਰਤਣੀ ਪੈਣੀ ਆ ਵੀ ਕੀ ਕਰ ਸਕਦੇ ਆ, ਠੀਕ ਹੈ। ਓਬਵੀਅਸਲੀ ਚੀਜ਼ ਇੰਪੋਸੀਬਲ ਤਾਂ ਹੈ ਕਿ ਨਹੀਂ, ਬਾਕੀ ਲੋਕ ਵੀ ਇੱਥੇ ਹੈਗੇ ਨੇ, ਉਹ ਵੀ ਵੱਸਦੇ ਨੇ, ਉਹ ਵੀ ਕਰਦੇ ਨੇ, ਤੁਸੀਂ ਵੀ ਕਰ ਸਕਦੇ ਹੋ। ਪਰ ਓਬਵੀਅਸਲੀ ਐਂ ਵੀ ਨਹੀਂਗਾ ਵੀ ਸਾਰਾ ਕੁਝ ਸੌਖਾ, ਇੱਥੇ ਪੈਰ ਲਾਉਣੇ ਨੇ ਤਾਂ ਥੋੜੇ ਬਹੁਤੇ ਔਖ ਤਾਂ ਝੱਲਣੀ ਪੈਣੀ ਆ। ਇਹ ਹੋ ਗਿਆ ਸੀ ਆਪਣਾ ਪਹਿਲਾ ਤਰੀਕਾ, ਹਨਾ। ਜਿਵੇਂ ਮੈਂ ਕਿਹਾ, ਜੇ ਤੁਸੀਂ ਐਕਸਟਰਾ ਪੈਸੇ ਜੌਬ ਤੋਂ ਇਲਾਵਾ ਹੋਰ ਪੈਸੇ ਕਮਾਉਣੇ ਚਾਹੁੰਦੇ ਹੋ, ਪਹਿਲਾ ਤਰੀਕਾ ਤਾਂ ਇਹ ਹੋ ਗਿਆ ਵੀ ਆਪਦੀ ਇੱਕ ਦੂਸਰੀ ਦੂਸਰੀ ਇਨਕਮ ਸਾਈਡ ਸਾਈਡ ਇਨਕਮ ਬਣਾਓ। ਦੂਸਰਾ ਤਰੀਕਾ ਇਹ ਆ ਵੀ ਆਪਦਾ ਪੈਸਾ ਇਨਵੈਸਟ ਕਰੋ। ਸੋ ਇੱਥੇ ਮੈਂ ਦੇਖਿਆ ਹਾਰਡ ਵਰਕ ਨਾਲੋਂ ਜ਼ਿਆਦਾ ਸਮਾਰਟ ਵਰਕ ਨਾਲ ਤੁਸੀਂ ਜ਼ਿਆਦਾ ਪੈਸਾ ਕਮਾ ਪਾਓਗੇ। ਹਾਰਡ ਵਰਕ ਤੁਸੀਂ ਮਿਹਨਤ ਕਰਦੇ ਹੋ, ਤੁਸੀਂ ਹਫ਼ਤੇ 'ਚ ਚਾਲੀ ਘੰਟੇ ਕੰਮ ਕਰਦੇ ਹੋ, ਹੋਰ ਮਿਹਨਤ ਕਰੋਗੇ ਹਫ਼ਤੇ 'ਚ ਸੱਠ ਸੱਤਰ ਘੰਟੇ ਕੰਮ ਕਰ ਲਓਗੇ, ਪਰ ਉਹਦੇ ਨਾਲ ਜ਼ਿਆਦਾ ਫਰਕ ਨਹੀਂ ਪੈਣਾ। ਪਰ ਜੋ ਤੁਸੀਂ ਸਮਾਰਟ ਵਰਕ ਕਰਦੇ ਹੋ, ਆਪਦਾ ਪੈਸਾ ਕਿਤੇ ਲਾਉਂਦੇ ਹੋ, ਕਿਤੇ ਇਨਵੈਸਟ ਕਰਦੇ ਹੋ, ਕੋਈ ਵੀ ਚੀਜ਼ ਹੋ ਸਕਦੀ ਆ, ਕੋਈ ਪ੍ਰਾਪਰਟੀ, ਰੀਅਲ ਏਸਟੇਟ ਵਿੱਚ, ਸਟਾਕ ਮਾਰਕੀਟ ਵਿੱਚ। ਸੋ ਜਦੋਂ ਤੁਸੀਂ ਆਪਦਾ ਪੈਸਾ ਇਨਵੈਸਟ ਕਰਦੇ ਹੋ, ਉਦੋਂ ਤੁਹਾਨੂੰ ਅਸਲੀ ਪੈਸਾ ਬਣਨਾ ਸ਼ੁਰੂ ਹੁੰਦਾ, ਉਦੋਂ ਤੁਸੀਂ ਵਧੀਆ ਕਮਾਉਣਾ ਸ਼ੁਰੂ ਕਰਦੇ ਹੋ, ਫਿਰ ਤੁਸੀਂ ਐਵਰੇਜ ਲਾਈਫ ਚੋਂ ਨਿਕਲਣ ਲੱਗਦੇ ਹੋ, ਹਨਾ। ਪਰ ਜੇ ਇਕੱਲੀ ਜੌਬ ਕਰਨੀ ਆ ਤਾਂ ਜੌਬ ਉਹੀ ਤੁਹਾਡੇ ਨਾਰਮਲ ਮਹੀਨੇ ਦੇ ਖਰਚੇ ਪਾਣੀ ਕੱਢੇ ਜਾਊਗੇ, ਪਰ ਉਹ ਤੋਂ ਜ਼ਿਆਦਾ ਤੁਹਾਨੂੰ ਕੁਝ ਬਣਨਾ ਨਹੀਂ ਹੈਗਾ। ਬਾਕੀ ਮੈਂ ਤਾਂ ਕਹਿੰਦਾ ਵੀ ਹਰ ਬੰਦੇ ਨੂੰ ਵਧੀਆ, ਹਰ ਬੰਦੇ ਦਾ ਵਧੀਆ ਕੰਮ ਚੱਲਦਾ ਹੋਵੇ ਇੱਥੇ ਯਾਰ, ਹਨਾ, ਹਰ ਬੰਦੇ ਦਾ ਲੋਟ ਹੋਵੇ, ਸਾਰੇ ਖੁਸ਼ ਹੋਣ, ਸਾਰਿਆਂ ਦੇ ਪਰਿਵਾਰ ਖੁਸ਼ ਹੋਣ, ਆਪਾਂ ਤਾਂ ਐਂ ਚਾਹੁੰਦੇ ਆ, ਠੀਕ ਹੈ। ਪਰ ਇੱਥੇ ਦੀ ਹੁਣ ਸਰਕਾਰ ਹੈ ਜੀ ਆ, ਇਹਨਾਂ ਦਾ ਇਮੀਗ੍ਰੇਸ਼ਨ ਸਿਸਟਮ ਇਸ ਵਕਤ ਇੰਨਾ ਮੈਸਡ ਅਪ ਹੋਇਆ ਪਿਆ, ਮਤਲਬ ਇਹਨਾਂ ਦੇ ਕੰਟਰੋਲ ਚੋਂ ਵੀ ਬਾਹਰ ਆ ਉਹ ਚੀਜ਼। ਹੁਣ ਆਪਾਂ ਗੱਲ ਕਰਦੇ ਹਾਂ ਸਟੂਡੈਂਟ ਬਾਰੇ। ਸੱਤਰ ਅੱਸੀ ਪਰਸੈਂਟ ਲੋਕ ਇੱਥੇ ਜੋ ਆਉਂਦੇ ਨੇ, ਆਪਣੇ ਪੰਜਾਬ ਦੇ ਮੁੰਡੇ ਕੁੜੀਆਂ ਆਉਂਦੇ ਨੇ, ਉਹ ਸਟੱਡੀ ਬੇਸ ਤੇ ਆਉਂਦੇ ਨੇ। ਸਟੱਡੀ ਬੇਸ ਤੇ ਹੁਣ ਜੇ ਦੋ ਹਜ਼ਾਰ ਚੌਵੀ ਚ ਕੋਈ ਆਉਣਾ ਚਾਹੁੰਦਾ ਤਾਂ ਫਾਇਦਾ ਹੈਗਾ ਉਹ ਚੀਜ਼ 'ਚ ਕਿ ਨਹੀਂ? ਇਦਾਂ ਗੱਲ ਨੂੰ ਆਪਾਂ ਇਦਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਜਿਵੇਂ ਕਿ ਦੇਖਿਆ, ਪਹਿਲਾਂ ਜੀ ਆਈ ਸੀ ਵੀ ਘੱਟ ਹੁੰਦੇ ਸੀ ਦਸ ਹਜ਼ਾਰ ਡਾਲਰ, ਹੁਣ ਜੀ ਆਈ ਸੀ ਵੀ ਵੀਹ ਹਜ਼ਾਰ ਡਾਲਰ ਕਰਤੀ। ਜਿਹੜੇ ਮਗਰੋਂ ਤਕੜੇ ਨੇ, ਘਰ ਦੇ ਵੀ ਸਪੋਰਟ ਕਰ ਸਕਦੇ ਨੇ, ਤੁਸੀਂ ਇੱਥੇ ਆਉਂਦੇ ਹੋ ਤਾਂ ਆਪਦਾ ਇੱਕ ਵਧੀਆ ਪੜ੍ਹਾਈ ਲੈ ਕੇ ਆਉਂਦੇ ਹੋ, ਵਧੀਆ ਕੋਰਸ। ਆਏਂ ਨਹੀਂਗਾ ਵੀ ਏਜੰਟ ਨੇ ਜਿਹੜਾ ਦਵਾਤਾ ਉਹੀ ਬਸ ਅੱਖਾਂ ਬੰਦ ਕਰਕੇ ਹਾਂ ਇਹੀ ਠੀਕ ਹੈ, ਇਦਾਂ ਹੀ। ਤੁਸੀਂ ਆਪਦਾ ਵਧੀਆ ਕੋਰਸ ਚੋਂ ਸਿਲੈਕਟ ਕਰਕੇ ਆਉਂਦੇ ਹੋ, ਕੋਈ ਸਕਿੱਲ ਵਾਲੀ ਕੋਈ ਵਧੀਆ ਚੀਜ਼ ਹੋਵੇ ਜੋ ਅੱਗੇ ਜਾ ਕੇ ਵੀ ਫਿਊਚਰ 'ਚ ਤੁਹਾਨੂੰ ਫਾਇਦਾ ਹੋਵੇ ਉਹ ਚੀਜ਼ ਦਾ, ਤਾਂ ਫਿਰ ਠੀਕ ਆ। ਜਿਵੇਂ ਕਿ ਮੈਂ ਕਿਹਾ, ਤੁਹਾਡੇ ਘਰ ਦੇ ਵੀ ਮਗਰੋਂ ਓਕੇ ਨੇ, ਹਨਾ, ਜੋ ਤੁਹਾਨੂੰ ਸਪੋਰਟ ਕਰ ਸਕਦੇ ਨੇ। ਜੇ ਤੁਸੀਂ ਇਹ ਚੀਜ਼ ਸੋਚ ਕੇ ਆ ਰਹੇ ਹੋ ਵੀ ਉੱਥੇ ਕੈਨੇਡਾ ਜਾ ਕੇ ਮੈਂ ਨਾਲ ਕੰਮ ਕਰੂੰਗਾ ਪੜ੍ਹਾਈ ਦੇ ਨਾਲ ਨਾਲ, ਮੈਂ ਫੀਸਾਂ ਵੀ ਭਰੂੰਗਾ, ਨਾਲ ਮੈਂ ਪੈਸੇ ਵੀ ਵਾਪਸ ਭੇਜੂੰਗਾ, ਹੁਣ ਜੇ ਤੁਸੀਂ ਇਹ ਚੀਜ਼ ਸੋਚ ਕੇ ਆ ਰਹੇ ਹੋ ਤਾਂ ਫਿਰ ਥੋੜ੍ਹਾ ਜਿਹਾ ਮੁਸ਼ਕਿਲ ਆ, ਕਿਉਂਕਿ ਜਿਵੇਂ ਕਿ ਮੈਂ ਕਿਹਾ ਪਹਿਲਾਂ ਤਾਂ ਤੁਸੀਂ ਇੱਥੇ ਆਓਗੇ, ਸਭ ਨੂੰ ਪਹਿਲਾ ਚੈਲੰਜ ਜਿਹੜਾ ਹੁੰਦਾ ਜੋ ਬੰਦਾ ਇੱਥੇ ਪਹੁੰਚਦਾ ਉਹ ਹੁੰਦਾ ਜੌਬ ਲੱਭਣੀ, ਕੋਈ ਕੰਮ ਲੱਭਣਾ। ਸੋ ਕਾਫੀ ਟਾਈਮ ਉਹ ਚੀਜ਼ 'ਚ ਹੀ ਲੰਘ ਜਾਂਦਾ ਹਨਾ, ਬਹੁਤ ਲੋਕਾਂ ਦੇ ਕਿੰਨੇ ਕਿੰਨੇ ਮਹੀਨੇ ਜੌਬ ਲੱਭਦਿਆਂ 'ਚ ਹੀ ਲੰਘ ਜਾਂਦੇ ਨੇ। ਮੈਨੂੰ Instagram ਤੇ ਕਾਫੀ ਲੋਕਾਂ ਦੇ ਮੈਸੇਜ ਵੀ ਆਉਂਦੇ ਨੇ ਜੋ ਕਹਿੰਦੇ ਨੇ ਬਾਈ ਪੰਜ ਪੰਜ ਛੇ ਛੇ ਮਹੀਨਿਆਂ ਤੋਂ ਅਸੀਂ ਵਿਹਲੇ ਬੈਠੇ ਹਾਂ, ਕੋਈ ਕੰਮ ਨਹੀਂ ਮਿਲਦਾ। ਜੇ ਤੁਸੀਂ ਇਹ ਸੋਚ ਕੇ ਆ ਰਹੇ ਹੋ ਵੀ ਉੱਥੇ ਪੜ੍ਹਾਈ ਦੇ ਨਾਲ ਮੈਂ ਕੰਮ ਕਰਕੇ ਫੀਸਾਂ ਵੀ ਭਰ ਦੂੰ ਤੇ ਨਾਲ ਘਰੇ ਵੀ ਵਾਪਸ ਭੇਜ ਦੂੰ, ਤਾਂ ਇਹ ਚੀਜ਼ ਮੁਸ਼ਕਿਲ ਆ। ਪ੍ਰੋਬੇਬਲੀ ਇਹ ਚੀਜ਼ ਹੋਣੀ ਵੀ ਨਹੀਂ ਹੈਗੀ, ਇਹ ਪੋਸੀਬਲ ਨਹੀਂ ਹੈਗੀ। ਘਰਦਿਆਂ ਨੂੰ ਵੀ ਆਪਾਂ ਐਂ ਕਹਿੰਦੇ ਆ, ਜੇ ਤੁਸੀਂ ਆਪਦੇ ਨਿਆਣਿਆਂ ਨੂੰ ਇੱਥੇ ਭੇਜ ਰਹੇ ਹੋ ਤਾਂ ਉਹਨਾਂ ਤੇ ਬਾਹਲਾ ਪ੍ਰੈਸ਼ਰ ਨਾ ਪਾਓ। ਉਹ ਜੇ ਇੱਥੇ ਜਿਨ੍ਹਾਂ ਦੇ ਨਿਆਣੇ ਆਲਰੇਡੀ ਇੱਥੇ ਹੈਗੇ ਵੀ ਨੇ, ਉਹਨਾਂ ਤੇ ਬਾਹਲਾ ਪ੍ਰੈਸ਼ਰ ਨਾ ਪਾਓ। ਮੇਬੀ ਕਦੇ ਕਦੇ ਹਨਾ ਘਰ ਦੇ ਡਿਮਾਂਡ ਰੱਖਣ ਲੱਗ ਜਾਂਦੇ ਨੇ ਵੀ ਮੈਨੂੰ ਆਈਫੋਨ ਭੇਜ ਦੇ, ਮੈਨੂੰ ਆਹ ਚੀਜ਼ ਭੇਜ ਦੇ, ਮੈਨੂੰ ਪੈਸੇ ਭੇਜ ਦੇ। ਪ੍ਰੈਸ਼ਰਾਈਜ਼ ਨਾ ਕਰੋ ਆਪਦੇ ਜਵਾਕ ਨੂੰ, ਕਿਉਂਕਿ ਇੱਥੇ ਪਹਿਲਾਂ ਹੀ ਲਾਈਫ, ਖਾਸ ਕਰਕੇ ਸਟੂਡੈਂਟ ਲਾਈਫ ਕਾਫੀ ਟਫ ਹੁੰਦੀ ਆ। ਬੰਦੇ ਨੇ ਨਾਲ ਪੜ੍ਹਾਈ ਵੀ ਕਰਨੀ ਹੁੰਦੀ ਆ, ਨਾਲ ਆਪਦੇ ਖਰਚਾ ਪਾਣੀ ਵੀ ਚਲਾਉਣਾ ਹੁੰਦਾ। ਸੋ ਜਿਨ੍ਹਾਂ ਦੇ ਨਿਆਣੇ ਆਲਰੇਡੀ ਇੱਥੇ ਹੈਗੇ ਨੇ ਕੈਨੇਡਾ, ਤੁਸੀਂ ਹਜੇ ਉਹਨਾਂ ਨੂੰ ਹੌਸਲਾ ਦਿਓ, ਠੀਕ ਹੈ? ਤੁਸੀਂ ਉਹਨਾਂ ਨੂੰ ਐਂ ਕਹੋ ਵੀ ਚਲੋ ਠੀਕ ਆ, ਤੂੰ ਆਪਦਾ ਖਰਚਾ ਪਾਣੀ ਕੱਢੀ ਚੱਲ, ਇੰਨਾ ਵਧੀਆ, ਜੇ ਫਿਰ ਵੀ ਤੈਨੂੰ ਲੋੜ ਪੈ ਗਈ ਅਸੀਂ ਹੈਗੇ ਆ। ਕਿਉਂਕਿ ਜਿਹੜਾ ਬੰਦਾ ਇੱਥੇ ਹੁੰਦਾ ਇਕੱਲਾ ਹੁੰਦਾ, ਖਾਸ ਕਰਕੇ ਜ਼ਿਆਦਾਤਰ ਹੁਣ ਜਿਹੜੇ ਜੋ ਸਟੂਡੈਂਟ ਬਣ ਕੇ ਬੰਦਾ ਇੱਥੇ ਪੜ੍ਹਨ ਆਉਂਦਾ, ਪਹਿਲੀ ਵਾਰ ਦੁਨੀਆ 'ਚ ਨਿਕਲਿਆ ਹੁੰਦਾ ਇਕੱਲਾ, ਸੋ ਤਾਂ ਕਰਕੇ ਈਜ਼ੀ ਨਹੀਂ ਹੁੰਦਾ। ਇੱਥੇ ਵੀ ਬਹੁਤ ਉਹਨਾਂ ਨੂੰ ਪ੍ਰੋਬਲਮਾਂ ਫੇਸ ਕਰਨੀਆਂ ਪੈਂਦੀਆਂ ਨੇ। ਸਟੂਡੈਂਟ ਲਾਈਫ ਇੰਨੀ ਈਜ਼ੀ ਨਹੀਂ ਹੁੰਦੀ, ਬਹੁਤ ਟਫ ਹੁੰਦੀ ਆ। ਇਹ ਹੋ ਗਿਆ ਆਪਣਾ ਪੜ੍ਹਾਈ ਵਾਲਾ ਸੀਨ। ਜਿਵੇਂ ਕਿ ਮੈਂ ਕਿਹਾ, ਤੁਹਾਡੇ ਘਰ ਦੇ ਜੇ ਤੁਹਾਨੂੰ ਸਪੋਰਟ ਕਰ ਸਕਦੇ ਨੇ, ਬਿਨਾਂ ਕਰਜ਼ਾ ਚੱਕ ਕੇ ਇੱਥੇ ਆ ਰਹੇ ਹੋ ਤੇ ਆਪਦੀ ਵਧੀਆ ਪੜ੍ਹਾਈ ਤੇ ਫੋਕਸ ਕਰੋਗੇ, ਫਿਰ ਸਹੀ ਆ, ਫਿਰ ਬਿਲਕੁਲ ਹਾਂ ਤੁਸੀਂ ਆਓ। ਪਰ ਜੇ ਤੁਸੀਂ ਇਹ ਸੋਚ ਕੇ ਆ ਰਹੇ ਹੋ ਵੀ ਸਿੱਧਾ ਜਾ ਕੇ ਮੈਂ ਕੰਮ ਹੀ ਕਰਨਾ, ਮੈਂ ਪੈਸੇ ਕਮਾਉਣੇ ਸ਼ੁਰੂ ਕਰਨੇ ਨੇ ਤੇ ਫੀਸਾਂ ਭਰਨੀਆਂ, ਮਗਰ ਘਰੇ ਵੀ ਪੈਸੇ ਭੇਜਣੇ ਤੇ ਆਹ ਲੈਣਾ ਉਹ ਲੈਣਾ, ਇਹ ਮਾਈਂਡ ਸੈਟ ਲੈ ਕੇ ਨਾ ਆਓ, ਇਹ ਸੋਚ ਨਾਲ ਨਾ ਆਓ। ਬਾਕੀ ਆਹ ਸੀਗੀ ਅੱਜ ਦੀ ਵੀਡੀਓ। ਹੁਣ ਮੈਂ ਤੁਹਾਨੂੰ ਲਗਭਗ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਹਰ ਬੰਦੇ ਦਾ ਹੁਣ ਅਲੱਗ ਐਕਸਪੀਰੀਅੰਸ ਹੁੰਦਾ ਇੱਥੇ। ਜਿਹੜੀਆਂ ਚੀਜ਼ਾਂ ਮੈਂ ਕਹੀਆਂ ਨੇ, ਕਾਫੀ ਲੋਕ ਉਹ ਚੀਜ਼ਾਂ ਨਾਲ ਨਹੀਂ ਵੀ ਰਿਲੇਟ ਕਰ ਸਕਣਗੇ, ਕਾਫੀ ਲੋਕ ਉਹ ਚੀਜ਼ਾਂ ਨਾਲ ਰਿਲੇਟ ਕਰ ਸਕਦੇ ਨੇ। ਉਮੀਦ ਕਰਦੇ ਹਾਂ ਵੀ ਕਿਸੇ ਨੂੰ ਵੀ ਆਪਣੀ ਗੱਲ ਬੁਰੀ ਨਾ ਲੱਗੀ ਹੋਵੇ ਜਾਂ ਆਪਣੀ ਗੱਲ ਤੋਂ ਨਾਰਾਜ਼ ਹੋਣ। ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਵੇ। ਹਮੇਸ਼ਾ ਦੀ ਤਰ੍ਹਾਂ ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।